ਅੱਪਰਾ ਚ ਪਰਿਨਿਰਵਾਣ ਦਿਵਸ ਮਨਾਇਆ ਗਿਆ, ਜਿਸ ਵਿੱਚ ਅੱਪਰਾ ਦੇ ਸਿੱਖਿਆ, ਰੋਜਗਾਰ ਅਤੇ ਇਲਾਜ ਵਟਸਐੱਪ ਗਰੁੱਪ ਦੇ ਹੈੱਡ ਦੀਪਕ ਅੱਪਰਾ ਜੀ ਅਤੇ ਸਥਾਨਕ ਕਸਬਾ ਅੱਪਰਾ ਵਿਖੇ ਭਾਰਤੀ ਅੰਦੋਲਨ ਫਰੰਟ ਪੰਜਾਬ ਦੇ ਬਲਵੀਰ ਕਸ਼ਯਪ ਅੱਪਰਾ ਦੀ ਅਗਵਾਈ ਹੇਠ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਤੇ ਮਹਾਤਮਾ ਜੋਤੀ ਰਾਓ ਫੁਲੇ ਦਾ ਪਰਿਨਿਰਵਾਣ ਦਿਵਸ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ। ਫੁਲੇ ਭਾਰਤੀ ਮੂਵਮੈਂਟ ਫਰੰਟ ਪੰਜਾਬ ਇਸ ਮੌਕੇ ਗੋਲਡੀ ਨਾਰ ਫਿਲੌਰ, ਮੁਖੀ ਅੰਬੇਦਕਰ ਸ਼ਕਤੀ ਦਲ ਪੰਜਾਬ ਅਤੇ ਅਨਿਲ ਹੰਸ, ਪ੍ਰਧਾਨ ਭਾਰਤੀ ਮੂਲ ਨਿਵਾਸੀ ਮੋਰਚਾ, ਫਕੀਰ ਚੰਦ ਜੱਸਲ ਮੋਹਾਲੀ, ਮੁਖੀ power of social unity Balvir Singh ਭਾਰ ਸਿੰਘਪੁਰੀ, ਲਲਿਤ ਅੰਬੇਦਕਰ ਐਡਵੋਕੇਟ, ਕਿਰਪਾਲ ਸਿੰਘ ਪਾਲੀ, ਸਰਪੰਚ ਛੋਕਰਾ ਬਲਵਿੰਦਰ ਸ਼ੀਰਾ, ਡਾਕਟਰ ਗੋਲਡੀ ਦਾਦਰਾ, ਮੁਕੇਸ਼ ਦਾਦਰਾ, ਬਲਵਿੰਦਰ ਬਾਰੀ, ਸਰਪੰਚ ਵਿਨੇ ਅੱਪਰਾ, ਦੀਪਕ ਨਾਰ, ਤਿਲਕ ਰਾਜ, ਕੁਲਦੀਪ ਸਿੰਘ ਜੋਲ, ਪੰਚਾਇਤ ਮੈਂਬਰ ਰੂਪ ਲਾਲ, ਪੰਚਾਇਤ ਮੈਂਬਰ ਹਰਜੀਤ ਸਿੱਧੂ, ਪੰਚਾਇਤ ਮੈਂਬਰ ਇੰਦਰਜੀਤ ਸਹੋਤਾ, ਗੁਰਪਾਲ ਸਿੰਘ ਸਹੋਤਾ, ਹਰ ਸਾਹਿਬ ਸਿੰਘ ਸਾਰੇ ਇਸ ਪ੍ਰੋਗਰਾਮ ਵਿੱਚ ਪਹੁੰਚੇ ਅਤੇ ਭਾਰਤ ਰਤਨ ਬਾਬਾ ਡਾਕਟਰ ਸਾਹਿਬ ਭੀਮ ਰਾਓ ਅੰਬੇਦਕਰ, ਮਹਾਤਮਾ ਜੋਤੀ ਰਾਓ ਫੁਲੇ ਦੇ ਜੀਵਨ, ਸੋਚ ਤੇ ਕਾਰਜਾਂ ਬਾਰੇ ਚਰਚਾ ਕੀਤੀ। ਇਸ ਮੌਕੇ ਗਾਇਕ ਉਸਤਾਦ ਸੁੱਚਾ ਸਾਬਰੀ, ਗਾਇਕ ਬਾਲੀ ਹਰੀਪੁਰ ਨੇ ਬਾਬਾ ਸਾਹਿਬ ਤੇ ਮਹਾਤਮਾ ਜੋਤੀ ਰਾਓ ਫੁਲੇ ਦੇ ਜੀਵਨ ਬਾਰੇ ਗੀਤ ਗਾ ਕੇ ਲੋਕਾਂ ਨੂੰ ਜਾਗਰੂਕ ਕੀਤਾ। ਇਸ ਮੌਕੇ ਬਾਬਾ ਸਾਹਿਬ ਤੋਂ ਜੋਤੀ ਰਾਓ ਫੁਲੇ ਦੀ ਤਸਵੀਰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ। ਇਸ ਮੌਕੇ ਭਾਰਤੀ ਅੰਦੋਲਨ ਫਰੰਟ ਪੰਜਾਬ ਦੇ ਬਲਵੀਰ ਕਸ਼ਯਪ ਨੇ ਕਿਹਾ ਕਿ ਫਰੰਟ ਮੰਗ ਕਰਦਾ ਹੈ ਕਿ ਮੰਡਲ ਕਮਿਸ਼ਨ ਦੀ ਰਿਪੋਰਟ ਲਾਗੂ ਕੀਤੀ ਜਾਵੇ। ਇਸ ਮੌਕੇ ਚਾਹ ਤੇ ਲੰਗਰ ਦਾ ਵੀ ਪ੍ਰਬੰਧ ਕੀਤਾ ਗਿਆ।
ਮਹਾਰਾਜ ਕੀ ਜੈ! ਜੈ ਭੀਮ, ਜੈ ਸੰਵਿਧਾਨ। ਜੋ ਦਿੱਲੀਓਂ ਸੀਸ ਲਿਆਇਆ ਸੀ, ਉਹ ਜੀਵਨ ਸਿੰਘ ਵੀ ਸਾਡਾ ਸੀ। ਜਿਹਨੇ ਤਲੀ ਤੇ ਸੀਸ ਟਿਕਾਇਆ ਸੀ, ਉਹ ਬਾਬਾ ਦੀਪ ਸਿੰਘ ਵੀ ਸਾਡਾ ਸੀ। ਜਿਹਨੇ ਪਾਪੀ ਮੱਸਾ ਝਟਕਾਇਆ ਸੀ, ਉਹ ਸੁੱਖਾ ਸਿੰਘ ਵੀ ਸਾਡਾ ਸੀ। ਜਿਹਨੇ ਲਿਖ ਸੰਵਿਧਾਨ ਬਣਾਇਆ ਸੀ, ਉਹ ਬਾਬਾ ਸਾਹਿਬ ਵੀ ਸਾਡਾ ਸੀ, ਉਹ ਬਾਬਾ ਸਾਹਿਬ ਵੀ ਸਾਡਾ ਸੀ। ਮੈਂ ਸਟੂਡੈਂਟ ਪੋਲਿਟਿਕਸ ਨਾਲ ਇਨਵੋਲਵ ਹਾਂ। ਮੇਰੀ team doctor Bhim Rao student union Punjab, ਸਾਡੀ ਟੀਮ ਐਜੂਕੇਸ਼ਨ ਤੇ ਜੌਬ ਤੇ ਕੰਮ ਕਰ ਰਹੀ ਹੈ। ਅਸੀਂ ਸਕੂਲ ਕਾਲਜ ਦੇ ਵਿੱਚ ਬੱਚਿਆਂ ਦੀਆਂ ਫੀਸਾਂ ਮਾਫ ਕਰਵਾਉਂਦੇ ਹਾਂ। ਜੇ ਕੋਈ ਬੱਚਾ ਪੜ੍ਹਨਾ ਚਾਹੁੰਦਾ ਵਾ, ਕਿਸੇ ਕਮੀ ਕਰਕੇ ਉਹ ਨਹੀਂ ਪੜ੍ਹ ਪਾ ਰਿਹਾ, ਤੇ ਅਸੀਂ ਉਹਦੀ ਕੋਸ਼ਿਸ਼ ਕਰਦੇ ਹਾਂ। ਬਾਬਾ ਸਾਹਿਬ ਨੇ ਜਿੰਨੇ ਵੀ ਸਾਡੇ ਵਾਸਤੇ ਕੰਮ ਕੀਤੇ, ਮੈਂ ਉਹਨਾਂ ਬਾਰੇ ਸਿਰਫ ਇਹ ਚੀਜ਼ ਕਹੂੰਗਾ ਕਿ ਬਾਬਾ ਸਾਹਿਬ ਤੋਂ ਸਾਨੂੰ ਬਹੁਤ ਕੁਝ ਸਿੱਖਣ ਦੀ ਲੋੜ ਆ। ਬਾਬਾ ਸਾਹਿਬ ਅੰਬੇਦਕਰ ਜੀ ਜੇ ਚਾਹੁੰਦੇ ਤਾਂ ਉਹ ਸਾਡੇ ਦੇਸ਼ ਦੇ ਰਾਸ਼ਟਰਪਤੀ ਵੀ ਬਣ ਸਕਦੇ ਸੀ, ਪਰ ਬਾਬਾ ਸਾਹਿਬ ਦਾ ਸੁਪਨਾ ਸੀ ਕਿ ਮੇਰੇ ਬੱਚੇ ਭਾਵੇਂ ਦਵਾਈ ਦੁੱਖੋਂ ਮਰ ਜਾਣ, ਪਰ ਮੇਰੇ ਸਮਾਜ ਦੇ ਬੱਚੇ ਇੱਕ ਦਿਨ ਜ਼ਰੂਰ ਕਾਮਯਾਬ ਹੋਣ। ਬਾਬਾ ਸਾਹਿਬ ਅੰਬੇਦਕਰ ਜੀ ਦੀ ਵਾਈਫ ਨੇ ਦੱਸਿਆ ਕਿ ਉਹਨਾਂ ਦੇ ਬੱਚੇ ਬਿਮਾਰ ਨੇ, ਪਰ ਬਾਬਾ ਸਾਹਿਬ ਕਹਿੰਦੇ ਕਿ ਜੇ ਮੈਂ ਇੱਕ ਬੱਚੇ ਦੀ ਜਾਨ ਬਚਾਉਣ ਦੇ ਲਈ ਵਾਪਸ ਘਰ ਆ ਗਿਆ ਤਾਂ ਮੇਰੇ ਸਾਰੇ ਸਮਾਜ ਦੇ ਬੱਚੇ ਮਰ ਜਾਣਗੇ। ਬਾਬਾ ਸਾਹਿਬ ਅੰਬੇਦਕਰ ਜੀ ਦੇ ਚਾਰੇ ਬੱਚੇ ਕੁਰਬਾਨ ਹੋ ਗਏ। ਹੁਣ ਸ਼ਹੀਦੀ ਦਿਹਾੜਾ ਦੇ ਦਿਨ ਚੱਲ ਰਹੇ ਆ। ਸਾਰਾ ਸਮਾਜ ਜਾਣਦਾ ਵਾ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਚਾਰ ਬੱਚੇ ਵਾਰੇ, ਪਰ ਬਹੁਤ ਘੱਟ ਬੰਦੇ ਜਾਣਦੇ ਆ ਕਿ ਬਾਬਾ ਸਾਹਿਬ ਅੰਬੇਦਕਰ ਜੀ ਦੇ ਬੱਚੇ ਵੀ ਵਾਰੇ ਗਏ ਸਾਡੇ ਸਮਾਜ ਲਈ। ਅੱਜ ਸਾਡਾ ਸਮਾਜ ਬਾਬਾ ਸਾਹਿਬ ਅੰਬੇਦਕਰ ਜੀ ਬਾਰੇ ਵਿਚਾਰ ਕਰਦਾ ਹੈ, ਅੱਜ ਸਾਡਾ ਸਮਾਜ ਬਾਬਾ ਸਾਹਿਬ ਦੀ ਦੇਣ ਦੀਆਂ ਗੱਲਾਂ ਕਰਦਾ ਹੈ, ਪਰ ਜੋ ਬਾਬਾ ਸਾਹਿਬ ਅੰਬੇਦਕਰ ਜੀ ਦਾ ਸੁਪਨਾ ਸੀ, ਉਹ ਪੂਰਾ ਕਰਨ ਵਿੱਚ ਕੋਈ ਵੀ ਸਾਥ ਨਹੀਂ ਦੇ ਰਿਹਾ।
ਜਦੋਂ ਵੀ ਸਾਨੂੰ ਮੌਕਾ ਮਿਲਦਾ ਵਾ ਰਾਜਨੀਤਿਕ ਤੌਰ ਤੇ, ਤੇ ਅਸੀਂ ਆਪਣੇ ਫਾਇਦੇ ਵਾਸਤੇ ਬਾਬਾ ਸਾਹਿਬ ਦੇ ਖਿਲਾਫ ਚੱਲਣ ਵਾਲੀਆਂ ਪਾਰਟੀਆਂ, ਬਾਬਾ ਸਾਹਿਬ ਅੰਬੇਦਕਰ ਜੀ ਦੇ ਵਿਚਾਰ ਨੂੰ ਨਾ ਮੰਨਣ ਵਾਲੀਆਂ ਪਾਰਟੀਆਂ ਦਾ ਸਾਥ ਦਿੰਦੇ ਆ। ਮੇਰੇ ਤੋਂ ਪਹਿਲਾਂ ਜਿੰਨੇ ਵੀ ਸਤਿਕਾਰਯੋਗ ਸਾਥੀਆਂ ਨੇ ਵਿਚਾਰ ਦਿੱਤੇ, ਹੋ ਸਕਦਾ ਕਿ ਮੇਰੇ ਵਿਚਾਰ ਉਹਨਾਂ ਦੇ ਲੈਵਲ ਦੇ ਨਾ ਹੋਣ, ਪਰ ਜੋ ਮੈਨੂੰ ਸਹੀ ਲੱਗਿਆ ਉਹ ਮੈਂ ਇੱਥੇ ਕਹਿ ਕੇ ਜਾਊਂਗਾ। ਬਾਬਾ ਸਾਹਿਬ ਅੰਬੇਦਕਰ ਜੀ ਨੇ ਸਾਨੂੰ ਪਾਣੀ ਪੀਣ ਦਾ ਹੱਕ ਦਿਵਾਇਆ। ਅੱਜ ਅਸੀਂ ਮਿਨਰਲ ਵਾਟਰ ਮੰਗਦੇ ਹਾਂ, ਇਹ ਬਾਬਾ ਸਾਹਿਬ ਦੀ ਦੇਣ। ਬਾਬਾ ਸਾਹਿਬ ਅੰਬੇਦਕਰ ਜੀ ਦੇ ਕਰਕੇ ਹੀ ਸਾਨੂੰ ਸਕੂਲਾਂ ਕਾਲਜਾਂ ਵਿੱਚ ਜਾਣ ਦਾ ਮੌਕਾ ਮਿਲਿਆ, ਕਿਉਂਕਿ ਬਾਬਾ ਸਾਹਿਬ ਅੰਬੇਦਕਰ ਜੀ ਨੂੰ ਬਾਹਰ ਬਿਠਾਇਆ ਜਾਂਦਾ ਸੀ ਸਕੂਲ ਦੇ। ਅੱਜ ਜਦੋਂ ਵੀ ਸਕੂਲ, ਕਾਲਜ ਜਾਂ ਯੂਨੀਵਰਸਿਟੀ ਵਿੱਚ ਸਾਨੂੰ ਜਾਣ ਦਾ ਮੌਕਾ ਮਿਲਦਾ ਵਾ, ਤੇ ਇਸ ਚੀਜ਼ ਦੇ ਨਾਲ ਸਾਨੂੰ ਆਪਣੇ ਆਪ ਨੂੰ ਸ਼ਰਮ ਮਹਿਸੂਸ ਹੁੰਦੀ ਆ, ਜਦੋਂ ਅਸੀਂ ਪੁੱਛਦੇ ਹਾਂ ਕਿ ਬਾਬਾ ਸਾਹਿਬ ਅੰਬੇਦਕਰ ਜੀ ਕੌਣ ਸੀ। ਅੱਜ ਦੇ ਬੱਚਿਆਂ ਨੂੰ ਇਹੀ ਨਹੀਂ ਪਤਾ ਕਿ ਬਾਬਾ ਸਾਹਿਬ ਅੰਬੇਦਕਰ ਕੌਣ ਸੀ। ਜੋਤੀ ਰਾਏ ਫੂਲੇ ਜੀ ਨੇ ਆਪਣੀ ਵਾਈਫ ਮਾਤਾ ਸਾਵਿਤਰੀ ਬਾਈ ਫੂਲੇ ਜੀ ਨੂੰ ਪੜ੍ਹਾਇਆ। ਮਾਤਾ ਸਾਵਿਤਰੀ ਬਾਈ ਫੂਲੇ ਜੀ ਦਾ ਬਹੁਤ ਵਿਰੋਧ ਹੁੰਦਾ ਸੀ, ਪਰ ਮਾਤਾ ਸਾਵਿਤਰੀ ਬਾਈ ਫੂਲੇ ਜੀ ਦਾ ਸੁਪਨਾ ਸੀ ਕਿ ਕੁੜੀਆਂ ਦੇ ਲਈ ਪਹਿਲਾ ਸਕੂਲ ਖੋਲ੍ਹਿਆ ਜਾਵੇ। ਜਦੋਂ ਜੋਤੀ ਰਾਏ ਫੂਲੇ ਜੀ ਨੂੰ ਘਰੋਂ ਬਾਹਰ ਕੱਢਿਆ ਗਿਆ ਤਾਂ ਫਾਤਿਮਾ ਸ਼ੇਖ ਜੀ ਨੇ ਉਹਨਾਂ ਦਾ ਸਾਥ ਦਿੱਤਾ। ਅੱਜ ਸਾਡਾ ਸਮਾਜ ਧਰਮ ਦੇ ਨਾਮ ਤੇ ਰਾਜਨੀਤੀ ਕਰਦਾ ਹੈ। ਜੇ ਸੋਚਣ ਵਾਲੀ ਗੱਲ ਇਹ ਹੈ, ਕੁੜੀਆਂ ਦੇ ਲਈ ਪਹਿਲਾ ਸਕੂਲ ਖੋਲ੍ਹਣ ਵਾਲੀ ਫਾਤਿਮਾ ਸ਼ੇਖ ਵੀ ਮੁਸਲਮਾਨ ਸੀ, ਪਰ ਸਾਡਾ ਸਮਾਜ ਧਰਮ ਦੀ ਰਾਜਨੀਤੀ ਕਰਕੇ ਉਸ ਚੀਜ਼ ਨੂੰ ਭੁੱਲ ਰਿਹਾ ਵਾ। ਜੈ ਭੀਮ, ਜੈ ਸੰਵਿਧਾਨ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਜੈ ਭੀਮ, ਜੈ ਸੰਵਿਧਾਨ। ਅੱਜ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਤੇ ਜੋਤੀ ਰਾਏ ਫੂਲੇ ਜੀ ਦਾ ਫੂਲੇ ਭਾਰਤੀ ਫਰੰਟ ਪੰਜਾਬ ਵੱਲੋਂ ਬਹੁਤ ਹੀ ਵਧੀਆ ਪ੍ਰੋਗਰਾਮ ਕੀਤਾ ਗਿਆ, ਜਿਹਦੇ ਵਿੱਚ ਬਹੁਤ ਸਾਰੇ ਬੁਲਾਰਿਆਂ ਨੇ ਆਪਣੇ ਆਪਣੇ ਵਿਚਾਰ ਸਾਂਝੇ ਕੀਤੇ ਤੇ ਸਾਨੂੰ ਵੀ ਡਾਕਟਰ ਭੀਮ ਰਾਓ ਯੂਥ ਸਟੂਡੈਂਟ ਵੈਲਫੇਅਰ ਕਮੇਟੀ ਵੱਲੋਂ ਜਾਣ ਦਾ ਮੌਕਾ ਮਿਲਿਆ ਤੇ ਆਪਣੇ ਵਿਚਾਰ ਸਾਂਝੇ ਕਰਨ ਦਾ ਮੌਕਾ ਮਿਲਿਆ। ਤੇ ਇਸ ਮੌਕੇ ਜਦੋਂ ਸਾਨੂੰ ਆਪਣੇ ਵਿਚਾਰ ਦੇਣ ਦਾ ਮੌਕਾ ਮਿਲਿਆ ਤੇ ਮੇਰੇ ਵੱਲੋਂ ਇਹ ਕਿਹਾ ਗਿਆ ਕਿ ਬਾਬਾ ਸਾਹਿਬ ਅੰਬੇਦਕਰ ਜੀ ਨੇ ਆਪਣੇ ਚਾਰੇ ਬੱਚੇ ਸਾਡੇ ਲਈ ਕੁਰਬਾਨ ਕਰਤੇ। ਬਹੁਤ ਘੱਟ ਬੰਦੇ ਇਸ ਚੀਜ਼ ਨੂੰ ਜਾਣਦੇ ਆ ਕਿ ਬਾਬਾ ਸਾਹਿਬ ਦੇ ਬੱਚੇ ਜਿਹੜੇ ਸੀਗੇ, ਉਹ ਸਾਡੇ ਲਈ ਕੁਰਬਾਨ ਹੋਏ। ਤੇ ਬਾਬਾ ਸਾਹਿਬ ਦੀ ਵਾਈਫ ਨੇ ਜਦੋਂ ਉਹਨਾਂ ਨੂੰ ਇਹ ਚੀਜ਼ ਦੱਸੀ ਕਿ ਬੱਚੇ ਬਿਮਾਰ ਨੇ, ਤੇ ਬਾਬਾ ਸਾਹਿਬ ਕਹਿੰਦੇ ਕਿ ਜੇ ਮੈਂ ਇੱਕ ਬੱਚੇ ਦੀ ਜਾਨ ਬਚਾਉਣ ਲਈ ਘਰੇ ਵਾਪਸ ਆ ਗਿਆ ਤੇ ਮੇਰੇ ਸਾਰੇ ਸਮਾਜ ਦੇ ਬੱਚੇ ਮਰ ਜਾਣਗੇ। ਬਾਬਾ ਸਾਹਿਬ ਅੰਬੇਦਕਰ ਜੀ ਦਾ ਸੁਪਨਾ ਸੀ ਕਿ ਸਾਡੇ ਸਮਾਜ ਦਾ ਹਰ ਇੱਕ ਬੱਚਾ ਅਫਸਰ ਬਣੇ ਤੇ ਬਾਬਾ ਸਾਹਿਬ ਨੇ ਉਸ ਚੀਜ਼ ਤੇ ਬਹੁਤ ਕੰਮ ਕੀਤਾ। ਤੇ ਮੇਰੀ ਯੰਗ ਜਨਰੇਸ਼ਨ ਨੂੰ ਸਾਰਿਆਂ ਨੂੰ ਇਹ ਬੇਨਤੀ ਆ ਕਿ ਬਾਬਾ ਸਾਹਿਬ ਦੇ ਸੁਪਨੇ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰੋ। ਆਪਣੇ ਰਾਜਨੀਤਿਕ ਫਾਇਦੇ ਲਈ ਜਾਂ ਆਰਥਿਕ ਫਾਇਦੇ ਦੇ ਵਾਸਤੇ ਬਾਬਾ ਸਾਹਿਬ ਦੀ ਸੋਚ ਤੇ ਬਾਬਾ ਸਾਹਿਬ ਦੇ ਵਿਚਾਰਾਂ ਨੂੰ ਵੇਚਣ ਦੀ ਕੋਸ਼ਿਸ਼ ਨਾ ਕਰੋ। ਜੈ ਭੀਮ, ਜੈ ਸੰਵਿਧਾਨ।